ਇਹ ਜਿਹੜੇ ਅਵਾਰਾ ਪਸ਼ੂ ਨੇ, ਇਹਦੇ ਬਾਰੇ ਵੀ ਬਹੁਤ ਕਿੰਤੂ ਪਰੰਤੂ ਹੋ ਜਾਂਦਾ, ਮੈਂ ਉਸ ਗੱਲ 'ਚ ਜਾਣਾ ਨਹੀਂ ਚਾਹੁੰਦਾ, ਪਰ ਮੇਰੀ ਹੱਥ ਜੋੜ ਕੇ ਬੇਨਤੀ ਆ, ਸਰਕਾਰਾਂ ਦਾ ਵੀ ਸਹਿਯੋਗ ਦਿਆ ਕਰੋ। ਤੁਸੀਂ ਇਸ਼ੂ ਬਣਾ ਲੈਂਦੇ ਹੋ। ਅੱਜ ਜੇ ਇਹ ਜਿਹੜਾ ਸਾਹਨ ਢੱਠਾ ਜਿਹਨੂੰ ਕਹਿ ਲਓ, ਉਹ ਸਿੱਧਾ ਉਹਨਾਂ ਨੂੰ ਹਿੱਟ ਕੀਤਾ ਹੈ ਮੋਟਰਸਾਈਕਲ ਤੇ ਜਾਂਦੇ ਜਾਂਦੇ। ਜਦੋਂ ਉਹ ਜਾ ਰਹੇ ਸੀ, ਤਿੰਨ ਅੱਗੇ ਨਿਕਲ ਗਏ, ਚੌਥੇ ਨੰਬਰ ਤੇ ਜਾਂ ਦੂ- ਤੀਜੇ ਨੰਬਰ ਤੇ ਅਸੀਂ ਤੇ ਸਿੱਧਾ ਉਹ ਆ ਕੇ ਜਦੋਂ ਬੈਠੇ ਸੀ, ਇਸ ਜਗ੍ਹਾ ਤੇ ਆ ਕੇ ਉਹਨੇ ਰਿਬਸ ਤੇ ਉਹਨੇ ਸਿੱਧਾ ਹਿੱਟ ਕੀਤਾ ਹੈ ਤੇ ਉਹ ਤੋਂ ਬਾਅਦ ਉਹਨੇ ਮੋਟਰਸਾਈਕਲ ਛੱਡਣ ਉਹ ਤਾਂ ਰਹਿ ਗਿਆ, ਉਦੋਂ ਭੜਕਾ ਕੇ ਉਹਨੇ ਉਸ ਤੋਂ ਬਾਅਦ ਉਹਨਾਂ ਨੂੰ ਪਰੇ ਮਾਰਿਆ। ਇਹ ਜਿਹੜੇ ਆਪਾਂ ਬਹੁਤ ਇਹਨਾਂ ਦੇ ਨਾਂ ਤੇ ਗਊ ਸੈਸ ਆ ਜਾਂ ਹੋਰ ਆ ਲੈਨੇ ਆ, ਬੜੀਆਂ ਜਿਹੜੀਆਂ ਉਹ ਇਹ ਡੰਗਰਾਂ ਦੇ ਲਈ ਅਲੱਗ-ਅਲੱਗ ਰੋਕਥਾਮ ਕੀਤੀ ਹੋਈ ਆ, ਪਰ ਤੁਸੀਂ ਵੀ ਇਹ ਅਜਾ- ਜਾਨਵਰ ਨਾ ਛੱਡਿਆ ਕਰੋ ਅਵਾਰਾ, ਨਾ ਇਹਨਾਂ ਨੂੰ ਖੋਲਿਆ ਕਰੋ। ਅੱਜ ਇਹਨਾਂ ਦੇ ਕਾਰਨ ਅੱਜ ਜਾਨਾਂ ਇਹ ਜਿਹੜੀਆਂ ਗਈਆਂ ਆ। ਹੁਣੀ ਪਹਿਲਾਂ ਵੀ ਹਰਭਜਨ ਮਾਨ ਸਾਹਿਬ ਆਏ ਸੀ ਕੁਰੂਕਸ਼ੇਤਰ 'ਚ ਕੁਝ ਦਿਨ ਪਹਿਲਾਂ, ਇਹਨਾਂ ਦੇ ਵਿੱਚ ਵੀ ਆ ਕੇ ਜਾਨਵਰ ਵੱਜਿਆ ਤੇ ਚਾਰ ਪਲਟੇ ਖਾ ਗਈ ਇਹਨਾਂ ਦੀ ਗੱਡੀ। ਤੇ ਇਹ ਜ਼ਿੰਮੇਵਾਰੀ ਕੱਲੀ ਸਰਕਾਰ ਦੀ ਨਹੀਂ। ਜਦੋਂ ਸਰਕਾਰ ਕੋਈ ਸਖਤ ਫੈਸਲਾ ਲੈਂਦੀ ਆ ਤਾਂ ਉਸ ਵੇਲੇ ਸਾਡੇ ਹੀ ਵਿੱਚੋਂ ਉਹ ਹੋਰ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਜਾਂਦੇ ਆ। ਮੇਰਾ ਕੋਈ ਕਿਸੇ ਨੂੰ, ਕਿਸੇ ਦੀ ਕੋਈ ਵੀ ਆਸਥਾ ਨੂੰ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂਗਾ, ਪਰ ਹੁਣ ਕਰੀਏ ਕੀ? ਆਪਾਂ ਆਪਣੀਆਂ ਜ਼ਿੰਦਗੀਆਂ ਲੋਕਾਂ ਦੀਆਂ ਬਚਾਉਣੀਆਂ ਕਿ ਨਹੀਂ? ਇਸ ਵੇਲੇ ਹੁਣ ਸਾਰੇ ਟੰਗੇ ਪਏ ਆ। ਇਸ ਕਰਕੇ ਇਹ ਚੀਜ਼ਾਂ ਅਲਟੀਮੇਟਲੀ ਬਹੁਤ ਮਹਿੰਗੀਆਂ ਪੈ ਰਹੀਆਂ। ਹਰ ਸੜਕ ਤੇ ਅਵਾਰਾ ਪਸ਼ੂ ਫਿਰ ਰਹੇ ਆ, ਅਵਾਰਾ ਜਾਨਵਰ ਫਿਰ ਰਹੇ ਆ, ਜਿਹੜੇ ਰੋਜ਼ ਸਾਡੀਆਂ, ਮੈਂ ਜੇ ਅੰਕੜੇ ਕੱਢੇ ਜਾਣ, ਉਹ ਬਹੁਤ ਜ਼ਿਆਦਾ ਨੇ। ਅੱਜ ਵੀ ਇਹੀ ਕਾਰਨ ਬਣਿਆ।